ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕੀ ਸੱਚਮੁੱਚ ਸੁਖਬੀਰ ਸਿੰਘ ਬਾਦਲ, ਜੋ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਨੇ, ਜਦੋਂ ਉਹ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਡਿਊਟੀ ਕਰ ਰਹੇ ਸੀ, ਕੀ ਸੱਚਮੁੱਚ ਨਰੈਣ ਸਿੰਘ ਚੌੜਾ ਵੱਲੋਂ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ? ਕਿਉਂ ਸੁਖਬੀਰ ਸਿੰਘ ਬਾਦਲ ਦੇ ਅੰਗ ਰੱਖਿਅਕ ਵੱਲੋਂ, ਜਿਸ ਦਾ ਨਾਮ ਜਸਵੀਰ ਸਿੰਘ ਦੱਸਿਆ ਜਾ ਰਿਹਾ ਹੈ, ਉਸ ਨੇ ਦਬੋਚਿਆ? ਹਵਾਈ ਫਾਇਰ ਸੀ, ਸ਼੍ਰੀ ਹਰਿਮੰਦਰ ਸਾਹਿਬ ਦੀ ਦੀਵਾਰ ਜਾਂ ਕੰਧ ਵਿੱਚ ਜਾ ਕੇ ਕਿਉਂ ਲੱਗਾ? ਜੇਕਰ ਐਫ ਆਈ ਆਰ ਦੀ ਗੱਲ ਕਰੀਏ, ਐਫ ਆਈ ਆਰ ਕੱਟੀ ਗਈ ਹੈ। ਅਸੀਂ ਕੋਈ ਸੁਖਬੀਰ ਸਿੰਘ ਬਾਦਲ ਦੀ ਸਪੋਰਟ ਨਹੀਂ ਕਰਦੇ, ਲੇਕਿਨ ਸੱਚ ਬੋਲਣ ਤੋਂ ਵੀ ਗੁਰੇਜ਼ ਨਹੀਂ ਕਰਨਾ ਚਾਹੀਦਾ। ਪੰਜਾਬ ਦੇ ਲੋਕ ਅਤੇ ਪੰਜਾਬ ਦੇ ਜਿਹੜੇ ਸਿਆਸੀ ਜਾਂ ਜਿਹੜੀਆਂ ਪਾਰਟੀਆਂ ਨੇ, ਉਹ ਸਾਰੇ ਹੀ ਜਿਹੜੇ ਭੰਬਲ ਭੂਸੇ ਵਿੱਚ ਪਏ ਹੋਏ ਨੇ ਕਿ ਜਿਸ ਤਰ੍ਹਾਂ ਦੀ ਪੰਜਾਬ ਪੁਲਿਸ ਵੱਲੋਂ ਐਫ ਆਈ ਆਰ ਕੱਟੀ ਗਈ। ਸੂਬੇ ਦੇ ਮੁੱਖ ਮੰਤਰੀ ਨੇ ਇੱਕ ਪਾਸੇ ਤਾਂ ਕਿਹਾ ਕਿ ਇਹ ਘਟਨਾ ਜਿਹੜੀ ਨਿੰਦਾਯੋਗ ਨਿੰਦਾਯੋਗ ਘਟਨਾ ਹੈ, ਅਸੀਂ ਇਸ ਦੀ ਸਪੋਰਟ ਨਹੀਂ ਕਰਦੇ, ਲੇਕਿਨ ਪੰਜਾਬ ਪੁਲਿਸ ਵੱਲੋਂ ਜਿਹੜੀ ਇਹ ਐਫ ਆਈ ਆਰ ਕੱਟੀ ਗਈ ਹੈ, ਉਸ ਨੇ ਸਾਰੇ ਹੀ ਪੰਜਾਬ ਦੇ ਲੋਕਾਂ ਨੂੰ ਸ਼ਸ਼ੋਪੰਜ, ਸਸਪੈਂਸ ਅਤੇ ਭੰਬਲ ਭੂਸੇ ਵਿੱਚ ਪਾ ਦਿੱਤਾ ਹੈ। ਕੀ ਉਸ ਨੇ ਸਿਰ ਖੁਰਕਣ ਵਾਸਤੇ ਜਿਹੜੀ ਪਿਸਟਲ ਕੱਢੀ? ਕੀ ਉਸ ਨੂੰ ਧੱਕਾ ਮੁੱਕੀ ਵੱਜਿਆ, ਇਸ ਕਰਕੇ ਉਸ ਨੇ ਪਿਸਟਲ ਕੱਢੀ? ਆਖਰਕਾਰ ਉਹ ਗੁਰੂ ਘਰ ਦੇ ਵਿੱਚ ਪਿਸਟਲ ਲੈ ਕੇ ਕਿਉਂ ਜਾ ਰਹੇ ਸੀ ਨਰੈਣ ਸਿੰਘ ਚੌੜਾ? ਮੈਂ ਪਹਿਲਾਂ ਵੀ ਕਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਸਪੋਰਟ ਨਹੀਂ ਕਰਦੇ, ਲੇਕਿਨ ਸੱਚ ਬੋਲਣ ਤੋਂ ਗੁਰੇਜ਼ ਨਹੀਂ ਕਰਨਾ ਚਾਹੀਦਾ। ਐਫ ਆਈ ਆਰ ਕੱਟੀ ਗਈ, ਕੀ ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਪੰਜਾਬ ਪੁਲਿਸ ਨਰੈਣ ਸਿੰਘ ਚੌੜਾ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ? ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਨਾਲ ਵੀ ਉਸ ਦਿਨ ਗੱਲਬਾਤ ਹੋਈ, ਧਰਮ ਸਿੰਘ ਜਿਹੜੇ ਉਹਨਾਂ ਦੇ ਛੋਟੇ ਭਾਈ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਹੋਈ। ਆਖਰਕਾਰ ਮਾਜਰਾ ਕੀ ਹੈ? ਫਿਰ ਜਦੋਂ ਦਬੋਚ ਲਿਆ ਜਾਂਦਾ ਹੈ ਤਾਂ ਜਿਹੜੀ ਗੋਲੀ ਹੈ ਸਿੱਧਾ ਸ਼੍ਰੀ ਹਰਿਮੰਦਰ ਸਾਹਿਬ ਦੀ ਦੀਵਾਰ ਉੱਤੇ ਜਾ ਵੱਜਦੀ ਹੈ। ਹਾਲੇ ਵੀ ਉੱਥੇ ਨਿਸ਼ਾਨ ਵੇਖੇ ਜਾ ਸਕਦੇ ਨੇ। ਪੰਜਾਬ ਦੇ ਲੋਕਾਂ ਨੂੰ ਬੁੱਧੂ ਕਿਉਂ ਬਣਾਇਆ ਜਾ ਰਿਹਾ ਹੈ? ਪੰਜਾਬ ਦੀਆਂ ਭਾਵਨਾਵਾਂ ਦੇ ਨਾਲ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਨੇ, ਚਾਹੇ ਹੋਰ ਕਿਸੇ ਪਾਰਟੀ ਦੇ ਨੇ, ਹਮਲਾ ਤਾਂ ਕਿਸੇ ਤੇ ਵੀ ਹੋ ਸਕਦਾ ਹੈ, ਲੇਕਿਨ ਇਸ ਮਾਮਲੇ ਨੂੰ ਠੰਡੇ ਬਸਤੇ ਦੇ ਵਿੱਚ ਪਾਇਆ ਜਾ ਰਿਹਾ ਹੈ ਪੰਜਾਬ ਸਰਕਾਰ ਵੱਲੋਂ ਅਤੇ ਪ੍ਰਸ਼ਾਸਨ ਵੱਲੋਂ ਕਿ ਸੰਗਤ ਦਾ ਬੰਦਾ ਸੀ, ਸ਼ਰਧਾਲੂ ਸੀ, ਮੱਥਾ ਟੇਕਣ ਆਇਆ, ਕੱਢਣ ਨਾਲ ਉਹਨੇ ਜੇ ਪੈਂਟ ਦੀ ਜੇਬ ਦੇ ਵਿੱਚੋਂ ਕੱਢੀ, ਅਚਾਨਕ ਫਾਇਰ ਹੋ ਗਿਆ। ਨਹੀਂ, ਇਹ ਵਿਉਂਤਬੰਦੀ ਹੈ। ਸੱਚ ਸੱਚ ਹੁੰਦਾ ਹੈ, ਲੇਕਿਨ ਉਸ ਐਫ ਆਈ ਆਰ ਦੇ ਵਿੱਚ ਅਜਿਹੀ ਕੋਈ ਵੱਡੀ ਧਾਰਾ ਨਹੀਂ ਦਿਸਦੀ ਨਜ਼ਰ ਆ ਰਹੀ ਜਿੱਥੇ ਕਿ ਕੋਈ ਉਮਰ ਕੈਦ ਜਾਂ ਲੰਮੀ ਸਜ਼ਾ ਹੋਵੇ ਨਰੈਣ ਸਿੰਘ ਚੌੜਾ ਨੂੰ। ਨਰੈਣ ਸਿੰਘ ਚੌੜਾ ਦੇ ਦੋਨੋਂ ਲੜਕੇ ਵਕੀਲ ਨੇ, ਉਹਨਾਂ ਵੱਲੋਂ ਵੀ ਆਪਣੇ ਪੱਧਰ ਉੱਤੇ ਦਲੀਲਾਂ ਪੇਸ਼ ਕੀਤੀਆਂ ਜਾ ਰਹੀਆਂ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਲੈ ਕੇ। ਲੇਕਿਨ ਸੱਚਮੁੱਚ ਇਹ ਹਮਲਾ ਸੀ, ਇਸ ਤੋਂ ਅਸੀਂ ਆਨਾਕਾਨੀ ਜਾਂ ਮਨਾ ਨਹੀਂ ਕਰ ਸਕਦੇ। ਪੰਜਾਬ ਦੇ ਲੋਕਾਂ ਨੇ ਜਿਹੜੀ ਸੀਸੀਟੀਵੀ ਤੇ ਫੁਟੇਜ ਦੇਖੀ ਹੈ, ਉਸ ਤੇ ਸਿੱਧਾ ਸ਼ਰੇਆਮ ਜਾਨੋਂ ਮਾਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਗਈ ਨਰੈਣ ਸਿੰਘ ਚੌੜਾ ਵੱਲੋਂ, ਭਾਵੇਂ ਉਹ ਭਾਵਨਾਤਮਕ ਹੋ ਗਿਆ ਸੀ। ਲੇਕਿਨ ਇੱਧਰ ਪੰਜਾਬ ਪੁਲਿਸ ਵੱਲੋਂ ਜਿਹੜੀ ਐਫ ਆਈ ਆਰ ਕੱਟੀ ਗਈ ਹੈ, ਉਸ ਦੇ ਵਿੱਚ ਕੋਈ ਜ਼ਿਆਦਾ ਠੋਸ ਸਬੂਤ ਦੱਸੇ ਨਹੀਂ ਗਏ। ਕਿਸੇ ਵੀ ਸਮੇਂ ਨਰੈਣ ਸਿੰਘ ਚੌੜਾ ਜਿਹੜੇ ਨੇ ਉਹ ਬਾਹਰ ਆ ਸਕਦੇ ਨੇ, ਕਿਉਂਕਿ ਵਾਰ-ਵਾਰ ਉਸ ਦੇ ਲੜਕਿਆਂ ਵੱਲੋਂ ਅਤੇ ਉਸ ਦੇ ਸਮਰਥਕਾਂ ਵੱਲੋਂ ਸਪੋਰਟ ਕੀਤੀ ਜਾ ਰਹੀ ਹੈ। ਇੱਕ ਪਾਸੇ ਕਹਿੰਦੇ ਨੇ ਕਿ ਉਹਨੂੰ ਪੰਥ ਵਿੱਚੋਂ ਨਹੀਂ ਛੇਕਿਆ ਜਾਣਾ ਚਾਹੀਦਾ। ਚਲੋ, ਉਹ ਤੇ ਧਰਮ ਦਾ ਆਪਦਾ ਮੁੱਦਾ ਹੈ, ਛੇਕਣਾ ਹੈ ਜਾਂ ਨਹੀਂ ਛੇਕਣਾ, ਲੇਕਿਨ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਇਸ ਮਾਮਲੇ ਨੂੰ ਅਸੀਂ ਨਜ਼ਰ ਅੰਦਾਜ਼ ਨਹੀਂ ਕਰ ਸਕਦੇ। ਕਿ ਉਸਨੇ ਸਿਰ ਖੁਰਕਣ ਵਾਸਤੇ, ਕੀ ਉਸਨੇ ਪ੍ਰਦਰਸ਼ਨ ਕਰਨ ਵਾਸਤੇ, ਕੀ ਉਸਨੇ ਹਵਾਈ ਫਾਇਰ ਕਰਨ ਵਾਸਤੇ ਨਰੈਣ ਸਿੰਘ ਚੌੜਾ ਨੇ ਆਪਣੀ ਜੇਬ ਦੇ ਵਿੱਚੋਂ ਪਿਸਟਲ ਕੱਢਿਆ ਸੀ? ਇਸ ਬਾਰੇ ਹੁਣ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਅਤੇ ਪੰਜਾਬ ਦੇ ਲੋਕਾਂ ਨੂੰ ਸੋਚਣਾ ਪਵੇਗਾ ਕਿ ਹਮਲਾ ਤਾਂ ਕੱਲ੍ਹ ਕਿਸੇ ਹੋਰ ਤੇ ਵੀ ਹੋ ਸਕਦਾ ਹੈ। ਧੰਨਵਾਦ।